ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਮੇਰਾ ਗਲਾ ਬਹੁਤ ਬੈਠਾ ਹੋਇਆ ਸੀ, ਤਾਂ ਕਰਕੇ ਮੈਂ ਵਲੌਗ ਕੋਈ ਬਣਾਇਆ ਨਹੀਂ ਉੱਥੋਂ ਆ ਕੇ, ਤੇ ਹੁਣ ਮੈਂ ਲੱਗੀ ਹਾਂ ਬਣਾਉਣ। ਮੈਂ ਗਲੇ ਨੂੰ ਦੇਸੀ ਘੀ ਦੀ ਮਸਾਜ ਕੀਤੀ ਹੋਈ ਆ, ਤਾਂ ਕਰਕੇ ਥੋੜ੍ਹਾ ਹੋਰ ਹੀ ਤਰ੍ਹਾਂ ਵੀਡੀਓ ਆਊਗੀ। ਮਤਲਬ ਕਿ ਮੂੰਹ ਤੇ ਵੀ ਕੀਤੀ, ਗਲੇ ਤੇ ਵੀ ਕੀਤੀ, ਦਵਾਈਆਂ ਨਾਲ ਤਾਂ ਕੋਈ ਫਰਕ ਨਹੀਂ ਸੀ ਪੈਣ ਡਿਆ, ਤਾਂ ਕਰਕੇ ਮੈਂ ਦੇਸੀ ਘੀ ਦੀ ਮਸਾਜ ਕੀਤੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਸਵੀਟੀ। ਸਵੀਟੀ ਬਹੁਤ ਰਾਜੀ ਆ ਅੱਗੇ ਨਾਲੋਂ। ਸੈਰੇਲੈਕ ਉਹਦੇ ਲਈ ਲੈ ਕੇ ਆਏ ਸੀ ਤੇ ਸੈਰੇਲੈਕ ਉਹਨੂੰ ਪਿਲਾਉਂਦੇ ਹਾਂ ਅਸੀਂ। ਦਿਖਾਈਏ ਤੁਹਾਨੂੰ। ਸਵੀਟੀ, ਏ ਸਵੀਟੀ, ਜਾ ਸਵੀਟੀ, ਪਹਿਲੇ ਚੀਜੀ ਖਾ ਲਓ, ਚੀਜੀ। ਆਹ ਦੇਖੋ ਸਵੀਟੀ। ਸਵੀਟੀ, ਚੀਜੀ ਖਾਓ। ਹੁਣ ਤਾਂ ਬਹੁਤ ਫਰਕ ਆ ਗਿਆ ਇਹਦੇ ਵਿੱਚ, ਤੇ ਹੁਣ ਤਾਂ ਆਵਾਜ਼ ਵੀ ਪਹਿਚਾਨਣ ਲੱਗ ਪਈ ਆ ਵੀ ਮੈਨੂੰ ਆਵਾਜ਼ ਮਾਰਦੇ ਆ। ਮੈਂ ਉੱਥੇ ਫਿਰ ਨਾ ਪੁੱਛ ਕੇ ਕਿਸੇ ਕੋਲੋਂ ਤੇ ਇਹ ਮੈਂ ਲੈ ਕੇ ਆਈ ਸੀ ਸੈਰੇਲੈਕ। ਸੈਰੇਲੈਕ ਇਹ ਵਾਲਾ ਸਵੀਟੀ ਵਾਸਤੇ, ਕਹਿੰਦੇ ਇਹ ਤੁਸੀਂ ਦੇ ਸਕਦੇ ਆ ਉਹਨੂੰ, ਕਿਉਂਕਿ ਦੁੱਧ ਨਾਲ ਵੀ ਉਹਦਾ ਢਿੱਡ ਨਹੀਂ ਭਰਦਾ, ਫਿਰ ਉਹਨੂੰ ਜਲਦੀ ਭੁੱਖ ਲੱਗ ਜਾਂਦੀ ਉਹਨੂੰ। ਤੁਹਾਨੂੰ ਪਤਾ ਹੀ ਆ ਵੀ ਬਾਰ-ਬਾਰ ਫਿਰ ਦੁੱਧ ਦੇਣਾ ਪੈਂਦਾ। ਇਹ ਅਸੀਂ ਤਿੰਨ ਚਾਰ ਵਾਰੀ ਦੇ ਦਈਦਾ ਸੀ ਸੈਰੇਲੈਕ। ਦੇਖੋ, ਇਹ ਹੁਣ ਇੰਨੀ ਗਿੱਝ ਗਈ ਆ, ਸਾਡੇ ਗਿੱਝ ਜਾਣਾ ਇਹਨੇ ਹਜੇ ਤਾਂ ਹੋਰ, ਹਜੇ ਤਾਂ ਛੋਟੀ ਆ ਸਵੀਟੀ, ਫਿਰ ਛੱਡਣ ਨੂੰ ਵੀ ਨਹੀਂ ਜੀਅ ਕਰਨਾ ਇਹਨੂੰ। ਚਲੋ, ਇਹਦਾ ਤੇ ਸਾਡਾ ਕੋਈ ਲੈਣਾ ਦੇਣਾ ਹੋਊਗਾ। ਕਿੰਨੀ ਕਿਊਟ ਲੱਗਦੀ ਹੈ। ਸਾਡੇ ਵੀ ਇੱਥੇ ਜਿਹੜਾ ਤੁਹਾਨੂੰ ਦੱਸਿਆ ਵੀ ਅਸੀਂ ਉਦਾਸੀ ਸੰਪਰਦਾ ਨੂੰ ਬਿਲੋਂਗ ਕਰਦੇ ਹਾਂ, ਸਾਡੇ ਵੀ ਇੱਥੇ ਮੇਰੇ ਸਹੁਰਿਆਂ ਦੇ ਵੀ ਛੋਟਾ ਜਿਹਾ ਬਾਬਾ ਸ਼੍ਰੀ ਚੰਦ ਜੀ ਦਾ ਡੇਰਾ। ਇੱਥੇ ਵੀ ਹੁਣ 21 ਤਰੀਕ ਨੂੰ ਅਖੰਡ ਪਾਠ, ਅਖੰਡ ਪਾਠ ਤਾਂ ਨਹੀਂ, ਇੱਥੇ ਸੁਖਮਨੀ ਸਾਹਿਬ ਰੱਖੇ ਜਾਂਦੇ ਆ, 3 ਦਿਨ ਲਗਾਤਾਰ ਚੱਲਦੇ ਆ। ਤੇ ਉਹ ਸੇਵਾ ਸ਼ੁਰੂ ਹੋ ਜਾਣੀ ਆ 23 ਨੂੰ, ਫਿਰ ਭੰਡਾਰਾ ਹੋਣਾ। ਤੇ ਇੱਥੇ ਜੀ ਜਿਹੜੀ ਸੇਵਾ ਚੱਲਦੀ ਆ, ਉਹ ਘਰ ਦੇ ਹੀ ਰਲ ਮਿਲ ਕੇ ਕਰਦੇ ਆ, ਜਾਂ ਪਿੰਡ ਵਾਲਿਆਂ ਦਾ ਯੋਗਦਾਨ ਤੇ ਜਾਂ ਘਰ ਦੇ ਬਸ। ਇੱਦਾਂ ਬਾਹਰੋਂ ਸੰਗਤ ਨਹੀਂ ਆਉਂਦੀ, ਮਤਲਬ ਬਹੁਤ ਵੱਡਾ ਮੇਲਾ ਨਹੀਂ ਲੱਗਦਾ, ਛੋਟਾ ਜਿਹਾ ਹੀ ਮਤਲਬ ਕਿ ਭੰਡਾਰਾ, ਉਹ ਵੀ ਪਿੰਡ ਵਾਲੇ ਸਾਰੇ ਰਲ ਕੇ ਤੇ ਅਸੀਂ ਘਰਾਂ ਵਾਲੇ ਰਲ ਕੇ ਕਰਦੇ ਹਾਂ। ਤੇ ਨਿਸ਼ਾਨ ਸਾਹਿਬ ਦੀ ਸੇਵਾ ਹੁੰਦੀ ਆ ਇੱਥੇ। ਜਿਹੜੇ ਨਿਸ਼ਾਨ ਸਾਹਿਬ ਆਉਂਦੇ ਆ, ਚਾਹੇ 10 ਹੋਣ, ਚਾਹੇ 15 ਹੋਣ, ਉਹ ਮੈਂ ਸਟਿਚ ਕਰਦੀ ਹਾਂ। ਤੇ ਅੱਜ ਮੈਂ ਆਪਣਾ ਇਸ਼ਨਾਨ ਕਰਕੇ, ਰੋਟੀ ਖਾ ਕੇ, ਤੇ ਫਿਰ ਮੈਂ ਨਿਸ਼ਾਨ ਸਾਹਿਬ ਸੀਣੇ ਆ। ਇਸ ਵਾਰ ਮੈਂ ਕਿਹਾ 20 ਤੋਂ ਉੱਪਰ ਹੋ ਗਿਆ ਨਾ ਮਨੀ? ਅੱਜ ਵੀ ਪਾਠ ਰੱਖ ਹੋਣਾ ਸਮਾਧੀ ਸੁਖਮਨੀ ਸਾਹਿਬ ਦਾ। ਅੱਜ 15 ਤਰੀਕ, ਅੱਜ ਰੱਖ ਹੋ ਗਿਆ ਤੇ 17 ਨੂੰ ਉਹ ਭੋਗ ਪੈਣਾ, ਫਿਰ 21 ਨੂੰ ਰੱਖ ਹੋ ਜਾਣਾ। ਤੇ ਜ਼ਿੰਮੇਵਾਰੀ ਸਾਡੇ ਕੋਲ ਹੀ ਹੁੰਦੀ ਆ ਇਹੋ, ਸਾਡੇ ਡੈਡੀ ਕੋਲ। ਤੇ ਆਪਾਂ ਅੱਜ ਨਿਸ਼ਾਨ ਸਾਹਿਬ ਸਟਿਚ ਕਰਾਂਗੇ। ਕੋਈ ਬਾਬਾ ਜੀ ਨੇ ਮੇਰੀ ਇਹ ਸੇਵਾ ਲਾਈ ਹੋਈ ਆ ਤੇ ਕਰੀਦੀ ਆ, ਤੇ ਸ਼ਾਇਦ ਤਾਂ ਹੀ ਜ਼ਿੰਦਗੀ 'ਚ ਹੁਣ ਸੁਖੀ ਵੀ ਆ।
ਵੀ ਜੇ sewa ਕਰੀਦੀ ਆ ਤਾਂ। ਤੇ ਫਿਰ ਮਿਲਦੇ ਆ ਤੁਹਾਨੂੰ। ਤੇ ਸਵੀਟੀ, ਇਹ ਦੇਖੋ ਸਵੀਟੀ ਗੁੱਲੂ। ਇਹ ਸਾਈਡਾਂ ਤੋਂ ਰਹਿਣ ਤੇ ਉੱਪਰੋਂ ਕੱਟ ਦਿੱਤੀ ਮੈਂ ਤਾਂ ਕਰਕੇ ਜਾਂ ਇਹ ਬਾਹਰ ਨਾ ਨਿਕਲ ਜਾਵੇ, ਇਹਨੂੰ ਕੋਈ ਕਾਂ ਕੂੰ ਕੁਛ ਲੈ ਨਾ ਜਾਵੇ, ਫਿਰ ਇਸ ਕਰਕੇ ਇਹਦੇ ਵਿੱਚ ਰੱਖੀ ਦੀ ਆ ਹੁਣ ਸਵੀਟੀ। ਆਹ ਦੇਖੋ ਸਾਡਾ ਆਹ ਢੀਠ ਕੁੱਤਾ ਸਾਡਾ, ਪੈਂਦੀ ਆ ਸਾਨੂੰ ਵੀ ਨਹੀਂ ਉਤਰਨਾ ਮੈਂ ਸੋਫੇ ਤੋਂ। ਦੇਖਿਓ ਮਨੀ, ਲਾਹ ਇਹਨੂੰ ਥੱਲੇ। ਉੱਦਾਂ ਤਾਂ ਨਵ੍ਹਾਈ ਨਵੂਈ ਹੋਈ ਆ, ਪਰ ਸੋਫਾ ਪਾੜਨ ਲੱਗ ਪੈਂਦੀ ਇਹੋ। ਇਹਨੂੰ ਗੁੱਸਾ ਚੜ੍ਹਨਾ ਇਹਨੇ, ਉਹ ਸੋਫੇ ਤੇ ਉਹਨੂੰ ਕੀ ਕਹੀਦਾ, ਨਹੁੰ ਮਾਰ ਮਾਰ ਕੇ ਤੇ ਸੋਫਾ ਜਿਹੜਾ ਉਹ ਇਹ ਪਾੜਨ ਲੱਗ ਪੈਂਦੀ ਆ। ਤੇ ਮੈਂ ਆਪਣਾ ਰੋਟੀ ਪਾਣੀ ਖਾ ਕੇ ਨਹਾ ਨੂਹ ਲਿਆ ਤੇ ਸੱਚ ਪਹਿਲਾਂ ਇਸ਼ਨਾਨ ਕਰ ਲਿਆ, ਫਿਰ ਰੋਟੀ ਪਾਣੀ ਖਾ ਲਿਆ। ਤੇ ਹੁਣ ਆਪਾਂ ਕਰਾਂਗੇ ਨਿਸ਼ਾਨ ਸਾਹਿਬ ਸਟਿਚ। ਤੇ ਇਹ ਨਿਸ਼ਾਨ ਸਾਹਿਬ, ਇਹ ਮੈਂ ਇੱਥੇ ਮਸ਼ੀਨ ਲਾ ਲਈ ਹੈ, ਚੱਪਲ ਉਤਾਰ ਲਈ ਹੈ ਤੇ ਮੈਂ ਥੱਲੇ ਗਲੀਚਾ ਵਿਛਾ ਲਿਆ ਫਰਸ਼ ਤੇ, ਨਾ ਉਹਨੂੰ ਕੀ ਕਹੀਦਾ, ਆਊਗੇ ਨਿਸ਼ਾਨ ਸਾਹਿਬ ਤੇ ਇਹਦੇ ਉੱਤੇ ਆ ਜਾਊਗੇ। ਇੱਥੋਂ ਅਸੀਂ ਕੂਲਰ ਲਾ ਲਈਦਾ ਜੀ, ਪਾਣੀ ਪਾਇਆ ਹੁੰਦਾ ਸਵੇਰ ਨੂੰ ਇੱਥੇ ਸਿੱਧਾ ਮੋਟਰ ਦਾ ਪਾਣੀ ਜਿਹੜਾ ਇੱਥੇ ਟੂਟੀ ਲੱਗੀ ਹੋਈ ਉੱਥੇ ਆਉਂਦਾ ਤੇ ਫਿਰ ਇੱਥੋਂ ਪਾ ਲਈਦਾ, ਕਿਉਂਕਿ ਏਸੀ ਹੈਗੇ ਤੇ ਹੈ, ਪਰ ਇਹ ਚਲਾਉਣ ਦਾ ਹਜੇ ਮੌਸਮ ਨਹੀਂ ਆ। ਇਹਨਾਂ ਨਾਲ ਹੀ ਆਰਾਮ ਹੈ। ਇੱਕ ਤਾਂ ਬੰਦਾ ਨਾ ਉਹ ਬਾਹਰ ਦੀ ਹਵਾ ਲੱਗਦੀ ਰਹਿੰਦੀ ਹੈ, ਬੈਠਾ ਰਹਿੰਦਾ, ਅੰਦਰਾਂ 'ਚ ਕੈਦ ਹੋ ਕੇ ਵੜ ਕੇ ਨਹੀਂ ਬਹਿ ਹੁੰਦਾ। ਹੁਣ ਆਪਾਂ ਫਿਰਕੀ ਭਰ ਕੇ ਤੇ ਫਿਰ ਸ਼ੁਰੂ ਕਰਦੇ ਹਾਂ ਨਿਸ਼ਾਨ ਸਾਹਿਬ ਸੀਣੇ। ਇਹ ਆਪਾਂ ਦੋ ਨਿਸ਼ਾਨ ਸਾਹਿਬ ਸੀ ਲਏ ਆ ਤੇ ਹੁਣ ਮੈਂ ਕਿਹਾ ਮਾੜੀ ਜਿਹੀ ਚਾਹ ਪੀ ਲਈਏ। ਇਹ ਚਾਹ ਮਨੀ ਦੀ ਦਾਦੀ ਨੇ ਬਣਾਈ ਸੀ ਚਾਹ। ਮੈਂ ਕਿਹਾ ਸੀ ਮੈਨੂੰ ਮਾੜੀ ਜਿਹੀ ਚਾਹ ਬਣਾ ਦਿਓ ਵਿੱਚ ਪੂਤਨਾ ਪਾ ਕੇ, ਪੁਦੀਨਾ ਪਾਇਆ ਹੋਇਆ ਇਹਦੇ ਵਿੱਚ, ਪੂਤਨਾ, ਛੋਟੀ ਇਲਾਇਚੀ। ਤੇ ਫਿਰ ਪੀਂਦੇ ਹਾਂ। ਮੈਂ ਦੇਸੀ ਘਿਓ ਨਾਲ ਫੇਸ ਤੇ ਮਸਾਜ ਕੀਤੀ ਸੀਗੀ, ਤਾਂ ਉਹਦੇ ਨਾਲ ਹੀ ਉਹ ਟੈਨਿੰਗ ਜਿਹੜੀ ਉਹ ਕਿੰਨੀ ਚੱਕੀ ਗਈ, ਜਿਹੜੀ ਉੱਥੇ ਮੇਲੇ 'ਚ ਧੁੱਪੇ ਘੁੰਮ ਕੇ ਹੋਈ ਹੋਈ ਸੀਗੀ। ਕਾਫੀ ਫਰਕ ਪੈ ਜਾਂਦਾ ਉਹਦੇ ਨਾਲ ਵੀ। ਤੇ ਹਜੇ ਵੀ ਗਲਾ ਪੂਰੀ ਤਰ੍ਹਾਂ ਸਹੀ ਨਹੀਂ ਗਾ, ਹੌਲੀ ਹੌਲੀ ਠੀਕ ਹੋਊਗਾ ਇਹ।
ਇਹ ਸੀ ਲਿਆ ਜੀ ਆਪਾਂ ਤਿੰਨ ਨਿਸ਼ਾਨ ਸਾਹਿਬ, ਹੁਣ ਤਿੰਨ ਸੀਵਾਂਗੇ ਆਪਾਂ ਸ਼ਾਮ ਨੂੰ। ਇਹ ਤਿੰਨ ਸੀ ਲਏ ਆ ਮੈਂ, ਸਟਿਚ ਕਰ ਲਏ ਆ। ਇਹ ਸਿੱਧੇ ਕਰਨੇ ਵੀ ਬੜੇ ਮੁਸ਼ਕਲ ਆ। ਇਹ ਫਿਰ ਮਨਵੀਰ ਤੇ ਮਨਵੀਰ ਦਾ ਬਾਬਾ ਉਹ ਸਿੱਧੇ ਕਰਦੇ ਹੁੰਦੇ ਆ। ਹੁਣ ਮੇਰੇ ਹਸਬੈਂਡ ਦਾ ਆ ਗਈ ਆ ਕਾਲ, ਉਹ ਫੋਨ ਸੁਣ ਕੇ ਫਿਰ ਮੈਂ ਬਾਕੀ ਸੀਉਂਗੀ ਸ਼ਾਮ ਨੂੰ, ਥੋੜ੍ਹਾ ਜਿਹਾ ਰੈਸਟ ਕਰਕੇ ਫਿਰ ਸੀਵਾਂਗੇ ਸ਼ਾਮ ਨੂੰ। ਹੁਣ ਹੋ ਗਿਆ ਜੀ ਸ਼ਾਮ ਦਾ ਟਾਈਮ। ਹੁਣ ਸੀ ਲਈ ਆਪਾਂ ਦੂਜੇ ਤਿੰਨ ਜਿਹੜੇ ਹੋਰ ਨਿਸ਼ਾਨ ਸਾਹਿਬ ਕੱਟੇ ਉਹ ਵੀ। ਦੁਪਹਿਰੇ ਮੈਂ ਸੌਂ ਹੀ ਗਈ, ਬੜੀ ਥਕਾਵਟ ਜਿਹੀ ਸੀ, ਗਲੇ ਨੂੰ ਵੀ ਚੈਨ ਜਿਹੀ ਮਿਲੀ, ਖੰਘ ਜਿਹੀ ਹਟੀ ਸੀਗੀ, ਨੀਂਦ ਆ ਗਈ। ਮਨੀ ਨੂੰ ਵੀ ਬੁਖਾਰ ਹੋ ਗਿਆ। ਕੱਲ੍ਹ ਮੈਂ ਗਿਆ ਸੀ ਜਲੰਧਰ ਆਪਣੇ ਬੁਲਟ ਦੀ ਸਰਵਿਸ ਕਰਾਉਣ, ਧੁੱਪ ਬਹੁਤ ਸੀ, ਆਉਂਦਿਆਂ ਖਰਿਆ ਇਹਨੂੰ ਤਾਂ ਬੁਖਾਰ ਚੜ੍ਹ ਗਿਆ। ਤੇ ਇਹ ਆ ਜੀ ਇਹਦਾ ਬੁਲਟ। ਮੈਂ ਇੱਕ ਦਿਨ ਹੀ ਗਈ ਹਾਂ ਪੇਕਿਆਂ ਦੇ ਤੇ ਮੈਂ ਆਉਂਦਿਆਂ ਹੀ ਪਹਿਲਾਂ ਆਪਣੇ ਫੁੱਲ ਬੂਟੇ ਦੇਖੇ। ਹਾਂ, ਕਲੀ ਬਹੁਤ ਵੱਡੀ ਹੋ ਗਈ ਹੁਣ, ਸੋਹਣੀ ਲੱਗਦੀ ਆ। ਆਹ ਵੀ ਬੂਟਾ ਕਿੰਨਾ ਸੋਹਣਾ ਫੁੱਟ ਆਇਆ ਹੋਣਾ, ਦੇਖੋ, ਇਹ ਬੜਾ ਸੋਹਣਾ ਰੁੱਖ ਬਣ ਜਾਣਾ। ਉਹ ਵੀ ਕਿੱਡੀ ਹੋ ਗਈ ਆ, ਸੰਘਣੀ ਐਨ। ਬਾਪੂ ਵੀ ਆਉਂਦਾ ਹੀ ਰੌਲਾ ਪਾਉਂਦਾ ਪਾਇਆ, ਕਹਿੰਦੇ ਤਿੰਨ ਜਿਹੜੇ ਨਿਸ਼ਾਨ ਸਾਹਿਬ ਦੂਜੇ ਉਹ ਸੀਂਤੇ ਨਹੀਂ। ਮੈਂ ਕਿਹਾ ਹੁਣ ਸੀਨੀ ਆ, ਅਸੀਂ ਦੁਪਹਿਰਾ ਸੌਂ ਗਏ ਸੀਗੇ, ਹੁਣ ਸੀਨੇ ਆਪਾਂ। ਇਹ ਸਾਡਾ ਭੂਤ ਬਾਰ-ਬਾਰ ਬਾਹਰ ਭੱਜ ਜਾਂਦਾ। ਲੈ ਆ, ਲੈ ਆ ਇਹਨੂੰ ਅੰਦਰ ਤਾੜ ਇਹਨੂੰ, ਉਹ ਆਂਟੀ ਆਏ ਕਰਕੇ। ਤੇ ਜੀ ਮੈਂ ਅੱਜ ਸੱਤ ਨਿਸ਼ਾਨ ਸਾਹਿਬ ਸੀਨੇ, ਬਾਕੀ ਕੱਲ੍ਹ ਨੂੰ ਸੀਵਾਂਗੇ। ਤੇ ਚੱਲ।
ਬਹਿ ਜਾ ਇੱਥੇ।
ਕੱਢ ਲਵਾਂ।
ਬੂਹਾ ਲਾ ਲਓ, ਮੈਂ ਹੁਣ ਨਹੀਂ ਆਉਣਾ, ਮੈਂ ਸਵੇਰੇ ਆਉਣਾ।
ਹਾਂਜੀ, ਲਾ ਲੈਂਦੇ।
ਇਹਦੇ ਨਾਲ ਹੀ ਕਰਦੇ ਹਾਂ ਜੀ ਅੱਜ ਦੇ ਵਲੌਗ the and. ਹੁਣ 2 ਦਿਨ ਤਾਂ ਇਹੀ ਵਲੌਗ ਚੱਲਣੇ, ਕਿਉਂਕਿ ਮੇਰੇ ਕੱਲ੍ਹ ਨੂੰ ਫੇਰ ਮੇਰਾ ਸਾਰਾ ਦਿਨ ਲੰਘ ਜਾਣਾ ਨਿਸ਼ਾਨ ਸਾਹਿਬ ਸਿੰਘ ਤੇ। ਤੇ ਪਲੀਜ਼ ਜਿਹਨੂੰ ਮੇਰਾ ਚੈਨਲ ਸ਼ੋ ਹੁੰਦਾ, ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ।